ਜਿਹੜੀ ਇਹ ਗੇਮਿੰਗ ਹੈ, ਇਹ ਅੱਛੀ ਟੈਕਨੋਲੋਜੀ ਬਾਰੇ ਅਤੇ ਦਿਮਾਗ ਨੂੰ ਵੀ ਤੇਜ਼ ਤਰਾਰ ਬਣਾਉਂਦੀਆਂ ਨੇ।
ਗੇਮਿੰਗ ਜ਼ੋਨ ਖੋਲ੍ਹਿਆ, ਗੇਮਿੰਗ ਜ਼ੋਨ ਦੇ ਵਿੱਚ ਕੀ ਖਾਸੀਅਤ ਹੈ, ਕੀ ਲੋਕ ਇਹਦੇ ਵਿੱਚ ਪਾਰਟਿਸਿਪੇਟ ਕਰਨ, ਕਿਸ ਤਰੀਕੇ ਆਉਣ ਇੱਥੇ, ਕਿਹੜੀ ਥਾਂ ਤੇ ਹੈ?
ਪਹਿਲੇ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਮਿਥੀਕਲ ਗੇਮਿੰਗ ਤੋਂ ਕੋਮਲ। ਹਾਂਜੀ, ਤੁਸੀਂ ਕੁਐਸਚਨ ਕੀਤਾ ਸੀ ਕਿ ਲੋਕਾਂ ਨੂੰ ਪਸੰਦ ਹੈ ਗੇਮਿੰਗ। ਹਾਂਜੀ ਹਾਂ, ਬਿਲਕੁਲ ਪਸੰਦ ਹੈ। ਬੱਚੇ ਹੋਣ ਜਾਂ ਵੱਡੇ ਹੋਣ, ਸਾਰੇ ਲਈ ਗੇਮਿੰਗ ਚੰਗੀ ਹੈ, ਠੀਕ ਹੈ। ਜ਼ਿਆਦਾਤਰ ਬੱਚਿਆਂ ਦੇ ਆਉਣ ਵਾਲੇ ਟੈਕਨੋਲੋਜੀ ਬਾਰੇ ਕੁਝ ਚੰਗੇ ਕੰਟੈਂਟ ਬਾਰੇ ਜਾਣਕਾਰੀਆਂ ਮਿਲਦੀਆਂ ਹਨ, ਠੀਕ ਹੈ, ਅਤੇ ਦਿਮਾਗ ਨੂੰ ਤੇਜ਼ ਤਰਾਰ ਬਣਾਉਂਦੀਆਂ ਨੇ। ਕੰਪਿਊਟਰਾਈਜ਼ ਗੇਮਾਂ ਸਮਾਜ ਵਿੱਚ ਇਸ ਤਰ੍ਹਾਂ ਦੀਆਂ ਗੇਮਿੰਗ ਹੋਣੀਆਂ ਚਾਹੀਦੀਆਂ ਨੇ, ਸਮਾਜ ਦੇ ਵਿੱਚ ਇਸ ਤਰ੍ਹਾਂ ਦੀ ਗੇਮਿੰਗ ਵੀ ਹੋਣੀਆਂ ਚਾਹੀਦੀਆਂ ਨੇ।
ਕੀ ਇਹ VR technology ਨਾਲ ਹੈ ਕੁਛ ਇਹਦਾ?
ਹਾਂਜੀ ਹਾਂ, ਬਿਲਕੁਲ ਹੈ। VR ਨਾਲ ਟੈਕਨੋਲੋਜੀ ਦਾ ਇਸਤੇਮਾਲ ਕੀਤਾ ਗਿਆ ਹੈ, ਜਿਸ ਨਾਲ ਸਾਨੂੰ ਭਵਿੱਖ ਦਾ ਪਤਾ ਚੱਲਦਾ ਹੈ ਕਿ ਯੁੱਗ ਵਿੱਚ ਟੈਕਨੋਲੋਜੀ ਦਾ ਯੁੱਗ ਹੈ ਅਤੇ ਗੇਮਿੰਗ ਨਾਲ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਹਨ ਅਤੇ ਦਿਮਾਗ ਦੀ ਸਟ੍ਰੈਸ ਗਤੀਵਿਧੀਆਂ ਵੀ ਤੇਜ਼ ਹੁੰਦੀਆਂ ਨੇ।
ਜੀ, ਗੇਮਿੰਗ ਨਾਲ ਕੁਝ ਖਾਸ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਹਨ, ਉਹ ਕੀ ਹੋ ਸਕਦਾ ਇਹਦੇ ਵਿੱਚ? ਜਿੱਦਾਂ ਮੋਬਾਈਲ ਦਾ ਵੀ ਯੁੱਗ ਹੈ ਅੱਜ ਕੱਲ੍ਹ, ਸੋਸ਼ਲ ਮੀਡੀਆ 'ਚ ਦੇਖਦੇ ਆ ਲੋਕ, ਇਸ ਨਾਲ ਵੀ ਕੀ ਕੋਈ ਐਸੀ ਨੌਲੇਜ ਹੈਗੀ ਹੈ ਵੀ ਜਿਹੜੇ ਯੁਵਾ ਜਾਂ ਬੜੇ ਉਮਰ ਦੇ ਵੀ ਦੇਖ ਸਕਦੇ ਹੁਣ ਗੇਮ ਕਰਕੇ?
ਹਾਂਜੀ, ਗੇਮਿੰਗ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਠੀਕ ਹੈ। ਅਗਰ ਉਹਨੂੰ ਅੱਛੇ ਵੇ ਨਾਲ ਗੇਮਿੰਗ ਪਲੇ ਕਰੀਏ ਤਾਂ ਬਹੁਤ ਕੁਛ ਹੈ, ਠੀਕ ਹੈ। ਅਤੇ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਥੋੜ੍ਹਾ ਸੋਸ਼ਲ ਵਰਕਿੰਗ ਜ਼ਿਆਦਾ ਉਹਨਾਂ ਕੋਲ, ਸੋਸ਼ਲ ਮੀਡੀਆ ਵੱਲੋਂ ਥੋੜ੍ਹਾ ਜ਼ਿਆਦਾ ਨੇ, ਹੈ ਨਾ। ਅਤੇ ਗੇਮਿੰਗ ਨਾਲ ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਤੁਹਾਨੂੰ ਮਿਲਣਗੀਆਂ ਅਤੇ ਅੱਖਾਂ 'ਤੇ ਇਸ ਦਾ ਅਸਰ ਵੀ ਨਹੀਂ ਪੈਣਗੀਆਂ। ਜੋ ਸਾਡੇ ਕੋਲ ਸਕਰੀਨਿੰਗ ਹੈ, ਠੀਕ ਹੈ, ਉਹਦਾ ਅੱਖਾਂ 'ਤੇ ਵੀ ਜ਼ਿਆਦਾ ਅਸਰ ਨਹੀਂ ਹੋਏਗਾ।
ਗੇਮਿੰਗ ਜ਼ੋਨ ਖੋਲ੍ਹਿਆ, ਇਹਦੇ 'ਚ ਕਿੰਨੇ ਮਤਲਬ ਕਿ ਬੰਦੇ ਜਿੰਨੇ ਇਹਦੇ ਗੇਮ ਖੇਡ ਸਕਦੇ ਆ, ਟੋਟਲ ਕਿੰਨੇ ਕੋਈ ਇਹਦੇ ਕਾਊਂਟਰ ਜੇ ਬਣਾਇਆ ਤੁਸੀਂ?
ਹਾਂਜੀ, ਸਾਡੇ ਕੋਲ ਬਹੁਤ ਸਾਰੇ ਕਾਊਂਟਰ ਹੈ। ਤੁਸੀਂ ਇੱਕ ਵਾਰ 'ਚ 10 ਤੋਂ 12 ਜਣੇ ਇੱਕ ਵਾਰ 'ਚ ਪਲੇ ਕਰ ਸਕਦੇ ਹੋ। ਤਾਂ 10 ਤੋਂ 12 ਤਾਂ ਉਹ ਇੱਕ ਵਾਰ 'ਚ ਪਲੇ ਕਰ ਸਕਦੇ ਹੋ। ਉਸ ਤੋਂ ਇਲਾਵਾ ਵੀ ਸਾਡੇ ਕੋਲ ਬਹੁਤ ਹੈ। ਸਾਡੇ ਕੋਲ ਕਾਰ ਸਿਮੂਲੇਟਰ ਵੀ ਹੈ ਐਂਡ VR ਵਰਗੇ ਗੇਮਸ ਅਲੱਗ ਤੋਂ ਵੀ ਹੈ, ਉਹਨਾਂ ਦੀ ਸੀਟਿੰਗ ਅਲੱਗ ਤੋਂ ਹੈ।
ਜਾਂ ਜਿਵੇਂ ਕਿ ਕੋਈ ਪੈਕੇਜ ਹੁੰਦਾ ਹੈ, ਕੋਈ ਪੈਕੇਜ ਦੋਗੇ ਮੰਥਲੀ ਜਾਂ ਉਹ ਵੀ ਹੋਏਗਾ?
ਓਕੇ, ਨਹੀਂ, ਔਨਲਾਈਨ ਆਫਲਾਈਨ ਸਾਡੇ ਕੋਲ ਦੋਨੇ ਬੁਕਿੰਗਸ ਅਵੇਲੇਬਲ ਹੈ ਔਰ ਪੈਕੇਜਿਸ ਵੀ ਡੇ ਬਾਏ ਡੇ ਚੱਲਦੇ ਰਹਿੰਦੇ। ਸਾਡੇ ਕੋਲ ਮੰਥਲੀ ਪੈਕੇਜਿਸ ਵੀ ਹੈ, ਵੀਕਲੀ ਪੈਕੇਜਿਸ ਵੀ ਹੈ, ਔਨ ਰੈਂਟ ਵੀ ਹੈ।
ਡੇਲੀ ਵੀ ਹੋਣਗੇ?
ਔਨ ਰੈਂਟ 'ਤੇ ਅਗਰ ਤੁਸੀਂ ਹੋਮ ਦੇ ਵਿੱਚ ਵੀ ਪਲੇ ਕਰਨਾ ਚਾਹੁੰਦੇ ਹੋ ਤਾਂ ਵੀ ਅਸੀਂ ਪ੍ਰੋਵਾਈਡ ਕਰਦੇ ਹਾਂ ਸਾਰਾ ਕੁਛ।
ਗੇਮਿੰਗ ਜ਼ੋਨ ਖੋਲ੍ਹਿਆ ਹੈ, ਇਹਨੂੰ ਕੌਣ ਕੌਣ ਦੇਖੇਗਾ?
ਹਾਂਜੀ
ਇਹ ਮਤਲਬ ਕਿ ਤੁਸੀਂ ਫੈਮਿਲੀ ਦੇ ਵਿੱਚ ਕੌਣ ਕੌਣ ਹੋਏਗਾ? ਕਿਉਂਕਿ ਤੁਹਾਡੇ ਮਦਰ ਵੀ ਸੋਸ਼ਲ ਹੈਗੇ ਆ, ਕਿ ਉਹ ਵੀ ਇੱਥੇ ਕੋਈ ਟਾਈਮ ਟੂਮ ਦੇਣਗੇ ਆਪਣਾ?
ਹਾਂਜੀ ਹਾਂ। ਹਾਂਜੀ ਹਾਂ, ਇਹ ਮੇਰੇ ਜਿਹੜਾ ਮਿਥੀਕਲ ਗੇਮਿੰਗ ਸਟੇਸ਼ਨ ਹੈ, ਇਹ ਮੇਰੇ ਹਸਬੈਂਡ ਚਲਾ ਰਹੇ ਨੇ। ਉਹਨਾਂ ਦੇ ਨਾਲ ਮੈਂ ਵੀ ਹਾਂ, ਮੇਰੀ ਫੈਮਿਲੀ ਵੀ ਹੈ, ਮੇਰੇ ਮੰਮਾ ਹੈ, ਮੇਰੇ ਬ੍ਰਦਰ ਹੈ ਐਂਡ ਸਾਡੀ ਹੋਰ ਵੀ ਫੈਮਿਲੀ ਹੈ, ਸਾਰੇ ਇਹਦੇ ਵਿੱਚ ਆਉਂਦੇ ਨੇ। ਹਾਂਜੀ।
ਔਰ ਤੁਸੀਂ ਵੀ ਅਗਰ ਆਪਣੇ ਬੱਚਿਆਂ ਨਾਲ ਆਉਣਾ ਚਾਹੁੰਦੇ ਹੋ ਤਾਂ ਆ ਸਕਦੇ ਹੋ।
ਕੋਈ ਕੰਟੈਕਟ ਨੰਬਰ ਤੁਸੀਂ ਦਿੱਤਾ ਹੋਏਗਾ ਜਿਹਦੇ 'ਚ ਵੀ ਕੋਈ?
ਹਾਂਜੀ, ਅੱਗੇ ਮੈਂ ਤੁਹਾਨੂੰ ਸਕਰੀਨ ਤੇ ਆਪਣੇ ਕੰਟੈਕਟ ਸ਼ੇਅਰ ਕਰ ਦਿੰਦੀ ਹਾਂ, ਤੁਸੀਂ ਉਸ ਤੇ ਆਨਲਾਈਨ ਆਫਲਾਈਨ ਬੁਕਿੰਗ ਵੀ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ।
ਤੁਸੀਂ ਜਿਹੜਾ ਗੇਮਿੰਗ ਜ਼ੋਨ ਖੋਲ੍ਹਿਆ ਇੱਥੇ, ਤੇ ਕੀ ਹੈ ਗੇਮਿੰਗ ਜ਼ੋਨ ਦੇ ਵਿੱਚ ਕੀ ਖਾਸੀਅਤ ਹੈ?
ਇਹਨੂੰ ਜੀ ਆਪਣੀ ਸਾਰੀ ਫੈਮਿਲੀ ਸਾਡੀ ਚਲਾ ਰਹੀ ਹੈ ਪੂਰੀ, ਜਿਵੇਂ ਮੇਰੇ ਮਦਰ ਇਨ ਲੋ ਹੋ ਗਏ, ਮੇਰੇ ਬ੍ਰਦਰ ਹੋ ਗਏ, ਠੀਕ ਹੈ ਜੀ, ਮੇਰੀ ਵਾਈਫ ਹੋ ਗਈ ਤੇ ਕੁਝ ਸਾਡੇ ਸਾਥੀ ਹੈ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਬਹੁਤ ਜ਼ਿਆਦਾ ਨੌਲੇਜ ਹੈ। ਅਸੀਂ ਸਾਰੇ ਮਿਲ ਕੇ ਹੀ ਚਲਾ ਰਹੇ ਹਾਂ। ਅਸੀਂ ਐਕਚੁਅਲੀ ਕੁਝ ਸੋਚਣਾ ਚਾਹੁੰਦੇ ਸੀ ਕਿ ਕੁਝ ਅਲੱਗ ਜਿਹਾ ਕੰਮ ਕਰੀਏ ਕੁਝ, ਕਿ ਜਿਹਦੇ ਨਾਲ ਸਾਡੇ ਨਾਲ ਬੈਟਰ ਜਿਹਾ ਕੁਝ ਮਹਿਸੂਸ ਹੋਵੇ ਸਾਨੂੰ, ਕਿ ਇੱਕ ਬੱਚਿਆਂ ਦੇ ਮੂੰਹ ਤੇ ਸਮਾਈਲ ਲਿਆਉਣਾ ਇੱਕ ਬਹੁਤ ਵਧੀਆ ਇੱਕ ਕੰਮ ਹੈ। ਤਾਂ ਅਸੀਂ ਉਸ ਚੱਕਰ ਮੈਂ ਇਹਨੂੰ ਖੋਲ੍ਹਿਆ। ਇਹਨੂੰ ਅਸੀਂ ਸਿਰਫ ਆਪਣੇ ਵੱਲੋਂ ਸਰਵਿਸ ਵਧੀਆ ਪ੍ਰੋਵਾਈਡ ਕਰਾਉਣੀ ਹੈ ਕਿ ਜਿੱਥੇ ਕਸਟਮਰ ਸਾਡੇ ਕੋਲ ਸਾਡੀ ਸਰਵਿਸ ਲਈ ਆਏ ਔਰ ਇੱਥੋਂ ਖੁਸ਼ ਹੋ ਕੇ ਜਾਏ।
ਜਿਵੇਂ ਅੱਜ ਕੱਲ੍ਹ ਕਹਿ ਲਓ ਆਪਾਂ ਸੋਸ਼ਲ ਮੀਡੀਆ ਦਾ ਜ਼ਮਾਨਾ,
ਤਾਂ ਅਸੀਂ ਇੱਥੇ ਇੱਕ ਨਵੇਕਲਾ ਸਿਸਟਮ ਲੈ ਕੇ ਆਏ ਹਾਂ, ਜਿਸ 'ਚ ਕੀ ਹੈ, ਸਾਡੇ ਕੋਲ 65 ਇੰਚੀ ਸਕਰੀਨਾਂ ਲਗਾਈਆਂ ਅਸੀਂ, ਡੋਲਬੀ ਡਿਜੀਟਲ ਸਾਊਂਡ ਹੈ ਸਾਡੇ ਕੋਲ, ਕਿ ਜਿਹਦੇ ਨਾਲ ਨਾ ਕੰਨ ਖਰਾਬ ਹੋਣ ਨਾ ਅੱਖਾਂ ਖਰਾਬ ਹੋਣ, ਕਿ ਜਿਹੜਾ ਬੱਚਾ ਇੱਕ ਮੋਬਾਈਲ 'ਚ ਛੋਟੀ ਜਿਹੀ ਗੇਮ ਦੇਖਦਾ, ਅਸੀਂ ਉਹਨੂੰ ਇੰਨੀ ਵੱਡੀ ਦਿਖਾ ਰਹੇ ਹਾਂ ਕਿ ਉਹ ਆਰਾਮ ਨਾਲ ਬੈਠ ਕੇ ਆਪਣੇ ਦਿਮਾਗ ਨੂੰ ਰਿਲੈਕਸ ਕਰੇ। ਬੱਚਾ ਹੋਏ ਚਾਹੇ ਵੱਡਾ ਹੋਏ, ਉਹ ਰਿਲੈਕਸ ਕਰ ਸਕਦਾ ਆ ਕੇ, ਜਿਵੇਂ ਘੰਟਾ ਕੋਈ ਗੇਮ ਖੇਲਦਾ, ਘੰਟਾ ਖੇਲੀ, 2 ਘੰਟੇ ਖੇਲੀ, ਉਹ ਆਪਣਾ ਮੂਡ ਫਰੈਸ਼ ਕਰ ਸਕਦਾ। ਕੋਈ ਟੈਨਸ਼ਨ ਹੈ ਕਿਸੇ ਨੂੰ, ਉਹ ਆ ਕੇ ਵੀ ਖੇਲ ਸਕਦਾ ਹੈ, ਖੇਲ ਕੇ ਆਪਣਾ ਮੂਡ ਫਰੈਸ਼ ਕਰ ਸਕਦਾ ਹੈ।
ਕੀ ਮਤਲਬ ਕਿ ਇੱਥੇ ਦਾ ਸ਼ਡਿਊਲ ਹੋਏਗਾ, ਕਿੰਨੇ ਤੋਂ ਕਿੰਨੇ ਖੁੱਲ੍ਹੇਗਾ ਇਹ ਤੁਹਾਡਾ ਆਫਿਸ?
ਅਸੀਂ 10 ਤੋਂ 9, ਸਵੇਰੇ 10 ਵਜੇ ਤੋਂ ਰਾਤੀ 9 ਵਜੇ ਤੱਕ ਜੀ। ਓਪਨ ਵਾਕ ਇਨ ਓਪਨ ਹੈ, ਕਿ ਵਾਕ ਇਨ ਹੀ ਹੋ ਗਿਆ, ਕਿਉਂਕਿ ਐਕਚੁਅਲੀ ਕੀ ਹੈ, ਜੇ ਆਪਾਂ ਆਨਲਾਈਨ ਬੁਕਿੰਗ ਲੈ ਲਈਏ ਤਾਂ ਆਪਣੇ ਕੋਲ 100 ਬੁਕਿੰਗਾਂ ਆ ਗਈਆਂ, ਆਪਾਂ ਸੰਭਾਲ ਨਾ ਪਾਈਏ, ਤਾਂ ਆਪਾਂ ਕੀ ਵਾਕ ਇਨ ਕੀਤਾ ਜਾਵੇ।
ਕਹਿਣ ਦਾ ਮਤਲਬ ਟ੍ਰੈਂਡਿੰਗ ਦਾ ਜ਼ਮਾਨਾ ਹੈ ਮਤਲਬ।
ਜੀ।